ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਤੁਹਾਨੂੰ ਦਰਸ਼ਨ ਕਰਾਈਏ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ, ਜਦੋਂ ਕਿ ਗੋਦਾਵਰੀ ਨਦੀ ਤੋਂ ਜਲ ਲੈ ਕੇ ਆਉਂਦੇ ਨੇ ਬਾਬਾ ਜੀ। ਤੇ ਜੋ ਦੂਸਰੀ ਪਹਿਲੀ ਗਾਗਰ ਗੋਦਾਵਰੀ ਨਦੀ ਤੋਂ ਲਿਆਂਦੀ ਜਾਂਦੀ ਹੈ ਤੇ ਦੂਸਰੀ ਜੋ ਗੁਰਦੁਆਰਾ ਸਾਹਿਬ ਦੇ ਅੰਦਰ ਬਾਉਲੀ ਸਾਹਿਬ ਹੈ, ਉੱਥੋਂ ਭਰੀ ਜਾਂਦੀ ਹੈ। ਸੋ ਅਲੌਕਿਕ ਨਜ਼ਾਰਾ ਹੈ, ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਜ਼ਰੂਰ ਦੇਖਦੇ ਰਹਿਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਹੋਰ ਵੀ ਸੰਗਤਾਂ ਇਹ ਅਲੌਕਿਕ ਨਜ਼ਾਰੇ ਦੇ ਦਰਸ਼ਨ ਕਰ ਸਕਣ। ਸੋ ਵੱਡੀ ਗਿਣਤੀ ਦੇ ਵਿੱਚ ਬਾਬਾ ਜੀ ਦੇ ਨਾਲ ਮਗਰ ਸੰਗਤ ਵਾਹਿਗੁਰੂ ਦਾ ਵਾਹਿਗੁਰੂ ਦਾ ਜਾਪ ਕਰਦੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਰਸਤੇ ਵਿੱਚ ਵੀ ਜੋ ਸੰਗਤ ਖਲੋਤੀ ਹੁੰਦੀ ਹੈ, ਜਦੋਂ ਬਾਬਾ ਜੀ ਗੋਦਾਵਰੀ ਤੇ ਪਹੁੰਚਦੇ ਨੇ, ਉੱਥੇ ਫਿਰ ਅਰਦਾਸ ਹੋ ਕੇ ਤੇ ਫਿਰ ਉੱਥੋਂ ਵਾਪਸ ਚਾਲੇ ਪਾਏ ਜਾਂਦੇ ਨੇ। ਸੋ ਬਾਕੀ ਕੀ ਹੁੰਦਾ ਤੁਸੀਂ ਦੇਖ ਲਓ ਸਾਰੀ ਵੀਡੀਓ ਆਪ ਹੀ ਤੇ ਸ਼ੇਅਰ ਵੀ ਕਰ ਦੇਣੀ ਤਾਂ ਕਿ ਹੋਰ ਸੰਗਤ ਦੀ ਵੀ ਹਾਜ਼ਰੀ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਦੀ ਆਵਾਜ਼ ਸਤਿਨਾਮ ਵਾਹਿਗੁਰੂ, ਗੱਲਾਂ ਦੀ ਆਵਾਜ਼ ਨਹੀਂ ਖਾਲੀ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿਹੜਾ ਮਿਲੇ ਬਾਬੇ ਨਾਲ?
ਸਤਿਨਾਮ ਵਾਹਿਗੁਰੂ।